ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਵਿਸ਼ਾ ਹੈ ਵੀ ਆਪਣੇ ਬੱਚਿਆਂ ਨੂੰ ਆਪਣੇ ਦੋਸਤ ਬਣਾਓ। ਆਪਣੇ ਬੱਚਿਆਂ ਦੇ ਉੱਤੇ ਜ਼ਿਆਦਾ ਵਜ਼ਨ ਨਾ ਪਾਓ, ਬੱਚਿਆਂ ਨੂੰ ਜ਼ਿਆਦਾ ਝਿੜਕੋ ਨਾ, ਬੱਚਿਆਂ ਨੂੰ ਜ਼ਿਆਦਾ ਲਾਡ ਪਿਆਰ ਵੀ ਨਾ ਦਿਓ। ਮਾਂ-ਬਾਪ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਵੀ ਬੱਚੇ ਨੂੰ ਕਿਹੜੀ ਦਵਾਈ ਦੇ ਨਾਲ ਅਸਰ ਹੁੰਦਾ ਹੈ। ਬੱਚੇ ਨੂੰ ਝਿੜਕ ਬੜੀ ਜ਼ਰੂਰੀ ਹੈ, ਬੱਚੇ ਨੂੰ ਲੋਰੀ ਬੜੀ ਜ਼ਰੂਰੀ ਹੈ। ਬਹੁਤੀ ਝਿੜਕ ਬੱਚੇ ਨੂੰ ਢੀਠ ਬਣਾ ਦਿੰਦੀ ਹੈ, ਬਹੁਤਾ ਲਾਡ ਪਿਆਰ ਬੱਚੇ ਨੂੰ ਉਹ ਵੀ ਵਿਗਾੜ ਦਿੰਦਾ ਹੈ। ਜਦੋਂ ਬੱਚੇ ਥੋੜ੍ਹਾ ਜਿਹਾ ਉਮਰ ਦੇ ਅੰਦਰ ਜਵਾਨ ਹੁੰਦੇ ਨਜ਼ਰ ਆਉਣ, ਕੱਦ ਤੁਹਾਡੇ ਬਰਾਬਰ ਆਉਣਾ ਸ਼ੁਰੂ ਹੋਵੇ, ਦਾੜ੍ਹੀ ਮੁੱਛ ਆ ਜਾਏ, ਧੀਆਂ ਜਵਾਨ ਹੋਣ, ਤੇ ਉਹਨਾਂ ਬੱਚਿਆਂ ਦੇ ਨਾਲ ਜਿਹੜਾ ਤੁਸੀਂ ਵਿਹਾਰ ਕਰਨਾ ਹੈ ਨਾ ਮਾਂ-ਬਾਪ ਨੇ, ਉਹ ਤਕਰੀਬਨ ਤਕਰੀਬਨ ਦੋਸਤਾਂ ਵਾਲਾ ਵਿਹਾਰ ਹੋਵੇ। ਇਹ ਗੱਲ ਪਤਾ ਮੈਂ ਕਿਉਂ ਕਹਿ ਰਿਹਾ? ਕਿਉਂਕਿ ਜਿਹੜੀ ਗੱਲ ਆਮ ਬੰਦਾ ਆਪਣੀ ਮਾਂ ਬਾਪ, ਦੂਜਿਆਂ ਤੀਜਿਆਂ ਭੈਣਾਂ ਭਾਈਆਂ ਤੋਂ ਛੁਪਾ ਲੈਂਦਾ ਨਾ, ਉਹ ਦੋਸਤ ਤੋਂ ਨਹੀਂ ਛਿਪਦੀ। ਦੋਸਤ ਦੇ ਸਾਹਮਣੇ ਉਹ ਆਪਣੇ ਆਪ ਨੂੰ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਛੱਡ ਦਿੰਦਾ ਹੈ। ਹੁਣ ਜੇ ਬੱਚਿਆਂ ਦੇ ਨਾਲ ਤੁਹਾਡਾ ਮਿਲਣਾ ਗਿਲਣਾ, ਬਹਿਣਾ ਉੱਠਣਾ ਦੋਸਤਾਂ ਵਾਲਾ ਹੈ, ਤੇ ਬੱਚੇ ਮਨ ਖੋਲ੍ਹ ਕੇ ਤੁਹਾਡੇ ਸਾਹਮਣੇ ਆਪਣੀ ਗੱਲ ਰੱਖ ਸਕਣਗੇ। ਤੁਸੀਂ ਗੱਲ ਸੁਣਨ ਦੀ ਆਦਤ ਵੀ ਪਾਓ, ਝਿੜਕ ਕੇ ਚੁੱਪ ਕਰਾਉਣ ਦੀ ਆਦਤ ਨੂੰ ਛੱਡ ਦਿਓ। ਜੇ ਬੱਚਿਆਂ ਦੇ ਉੱਤੇ ਤੁਹਾਡਾ ਪ੍ਰਭਾਵ ਇਸ ਤਰ੍ਹਾਂ ਹੈ ਵੀ ਡੈਡੀ ਇਹਦੇ ਕੋਲ ਗੱਲ ਕਰਨੀ ਨਹੀਂ, ਮਾਂ ਇਹਦੇ ਕੋਲ ਗੱਲ ਕਰਨੀ ਨਹੀਂ, ਬੱਚੇ ਆਪਣੇ ਅੰਦਰ ਦੀਆਂ ਗੱਲਾਂ ਅੰਦਰ ਦਬਾ ਕੇ ਰੱਖਣਗੇ, ਉਹ ਕਿਸੇ ਹੋਰ ਕੋਲ ਖੋਲ੍ਹਣਗੇ, ਕਿਸੇ ਹੋਰ ਕੋਲੋਂ ਮਾੜੀਆਂ ਬੁਰੀਆਂ ਸਲਾਹਾਂ ਮਿਲਣਗੀਆਂ, ਉਹ ਤੁਹਾਡਾ ਘਰ ਬਰਬਾਦ ਕਰਕੇ ਰੱਖ ਦੇਣਗੀਆਂ ਜਾਂ ਬੱਚਾ ਕਿਸੇ ਬੁਰੇ ਰਾਹ ਦੇ ਉੱਤੇ ਤੁਰਨਾ ਸ਼ੁਰੂ ਕਰ ਦੇਗਾ। ਇਹਦੇ ਨਾਲੋਂ ਜ਼ਿਆਦਾ ਚੰਗਾ ਹੈ ਵੀ ਬੱਚਿਆਂ ਨੂੰ ਦੋਸਤ ਬਣਾ ਕੇ ਚੰਗਾ ਇਨਸਾਨ ਬਣਾਓ। ਤੇ ਜੇ ਬੱਚਿਆਂ ਨੂੰ ਤੁਸੀਂ ਦੋਸਤ ਨਾ ਬਣਾਇਆ, ਤੇ ਬੁਰੇ ਲੋਕ ਬੱਚਿਆਂ ਨੂੰ ਦੋਸਤ ਬਣਾ ਕੇ ਉਹਨਾਂ ਨੂੰ ਬੁਰਾਈ ਸਿਖਾ ਦੇਣਗੇ, ਉਹਨਾਂ ਦੇ ਅੰਦਰ ਬੁਰਾਪਨ ਭਰ ਦੇਣਗੇ। ਖੈਰ, ਆਪਣੇ ਬੱਚੇ ਦੇ ਹਮਦਰਦ ਬਣ ਕੇ ਰਹੋ, ਬੱਚੇ ਦੇ ਨਾਲ ਕਦੇ-ਕਦੇ ਬਹਿ ਕੇ ਹਾਸਾ ਮਜ਼ਾਕ ਕਰ ਲਿਆ ਕਰੋ, ਬੱਚੇ ਦੇ ਨਾਲ ਕਦੇ-ਕਦੇ ਨਾ ਕਰਨ ਵਾਲੀਆਂ ਗੱਲਾਂ ਕਰ ਲਿਆ ਕਰੋ, ਤਾਂ ਕਿ ਬੱਚੇ ਦੇ ਲੌਕ ਖੁੱਲ੍ਹ ਜਾਣ, ਬੱਚੇ ਦੇ ਜਿਹੜੇ ਦਿਮਾਗ ਦੇ ਕਪਾਟ ਨੇ ਖੁੱਲ੍ਹ ਜਾਣ ਵੀ ਮੈਂ ਗੱਲ ਕਰ ਸਕਦਾ, ਕਿਉਂ ਨਹੀਂ ਕਰ ਸਕਦਾ। ਬੱਚੇ ਦੇ ਉੱਤੇ ਉਹ ਜਿਹੜੀ ਛਵੀ ਪਈ, ਉਹਨੂੰ ਛਵੀ ਨੂੰ ਦੂਰ ਕਰਨ ਦਾ ਯਤਨ ਕਰੋ। ਦੂਜੀ ਗੱਲ, ਅਗਰ ਤੁਸੀਂ ਇਸ ਤਰ੍ਹਾਂ ਚੱਲੋਗੇ ਤੇ ਬੱਚੇ ਸਹਿਜੇ ਸਹਿਜੇ ਤੁਹਾਡੇ ਨਾਲੋਂ ਦਿਲ ਕਰਕੇ ਦੂਰੀ ਬਣਾਉਣੀ ਸ਼ੁਰੂ ਕਰ ਦੇਣਗੇ। ਇੱਕ ਨੁਕਤਾ ਹੋਰ ਕੀਮਤੀ, ਉਹਨੂੰ ਆਪਣੇ ਧਿਆਨ ਦੇ ਅੰਦਰ ਰੱਖਿਓ। ਜਿਹੜੇ ਹਸਬੈਂਡ ਵਾਈਫ ਨੇ, ਪਤੀ ਪਤਨੀ ਨੇ, ਜਿਨ੍ਹਾਂ ਦੇ ਘਰਾਂ ਦੇ ਅੰਦਰ ਧੀਆਂ ਪੁੱਤ ਨੇ ਔਰ ਉਹ ਜਵਾਨੀ ਦੀਆਂ ਦਹਿਲੀਜ਼ਾਂ ਤੇ ਆ ਰਹੇ ਨੇ, ਉਹਨਾਂ ਵਾਸਤੇ ਇਹ ਮੇਰੀ ਰਿਕੁਐਸਟ ਖਾਸ ਕਰਕੇ।
ਉਹ ਇਹ ਹੈ ਵੀ ਸਾਰਾ ਪਰਿਵਾਰ ਬੈਠਾ ਹੋਵੇ, ਧੀ ਬੈਠੀ ਹੋਵੇ, ਪੁੱਤ ਬੈਠਾ ਹੋਵੇ, ਮਾਂ ਬੈਠੀ ਹੋਵੇ, ਬਾਪ ਬੈਠਾ ਹੋਵੇ, ਆਪਣੀ ਪਤਨੀ ਨੂੰ ਆਵਾਜ਼ ਦੇ ਕੇ ਇਹ ਗੱਲ ਕਹਿਣੀ ਵੀ ਉਰਾਂ ਆਈਂ, ਇੱਕ ਗੱਲ ਸੁਣੀਂ ਜਰਾ, ਉਹ ਗੱਲ ਸੁਣੀਂ ਜਰਾ। ਇਹ ਜਿਹੜੀ ਗੱਲ ਹੈ ਨਾ, ਬੱਚਿਆਂ ਦੇ ਉੱਤੇ ਬੜਾ ਬੁਰਾ ਅਸਰ ਪਾਉਂਦੀ। ਪਤਾ ਕਿਉਂ? ਬੱਚੇ ਸੋਚਦੇ ਨੇ ਵੀ ਸਾਡੇ ਤੋਂ ਕਿਹੜੀ ਗੱਲ ਦਾ ਪਰਦਾ। ਨਾਲੇ ਮਾਂ-ਬਾਪ ਕਹਿੰਦੇ ਨੇ ਵੀ ਸਾਡੀ ਦੁਨੀਆ ਤੁਸੀਂ ਹੋ, ਨਾਲੇ ਮਾਂ-ਬਾਪ ਕਹਿੰਦੇ ਨੇ ਵੀ ਅਸੀਂ ਤੁਹਾਡੇ ਤੋਂ ਕਦੇ ਕੋਈ ਛੁਪਾਇਆ ਨਹੀਂ, ਤੇ ਜੇ ਛੁਪਾਇਆ ਨਹੀਂ ਤੇ ਫਿਰ ਸਾਡੇ ਸਾਹਮਣੇ ਸਾਡੀ ਮੰਮੀ ਨੂੰ ਆਵਾਜ਼ ਮਾਰ ਕੇ ਪਾਸੇ ਕੰਧ ਕੌਲੇ ਦੇ ਨਾਲ ਲੱਗ ਕੇ ਕੀ ਪੁੱਛਿਆ ਜਾ ਰਿਹਾ ਹੈ, ਕੀ ਦੱਸਿਆ ਜਾ ਰਿਹਾ ਹੈ, ਕੀ ਸਮਝਾਇਆ ਜਾ ਰਿਹਾ ਹੈ? ਹਾਂ, ਇਸ ਤੋਂ ਅਗਲੀ ਗੱਲ, ਕੁਝ ਗੱਲਾਂ ਇਸ ਤਰ੍ਹਾਂ ਨੇ ਜਿਹੜੀਆਂ ਤੁਸੀਂ ਬੱਚਿਆਂ ਦੇ ਮੈਚੁਰ ਹੋਣ ਤੱਕ, ਬੱਚਿਆਂ ਦੇ ਸਮਝਦਾਰ ਹੋਣ ਤੱਕ, ਬੱਚਿਆਂ ਦੇ ਤਜਰਬੇਦਾਰ ਹੋਣ ਤੱਕ ਪਰਦੇ ਵਿੱਚ ਰੱਖਣੀਆਂ ਹੁੰਦੀਆਂ ਨੇ, ਬੜੀਆਂ ਜ਼ਰੂਰੀ ਨੇ। ਪਰ ਉਹਨਾਂ ਗੱਲਾਂ ਦਾ ਬੱਚਿਆਂ ਨੂੰ ਪਤਾ ਨਾ ਲੱਗੇ। ਮੈਂ ਥੋੜ੍ਹਾ ਜਿਹਾ ਗੱਲ ਨੂੰ ਖੋਲ੍ਹਣਾ ਚਾਹਾਂਗਾ। ਜੇ ਤੁਸੀਂ ਕੋਈ ਪਰਦੇ ਦੀ ਗੱਲ ਆਪਣੀ ਵਾਈਫ ਦੇ ਨਾਲ, ਆਪਣੇ ਪਤੀ ਦੇ ਨਾਲ ਕਰਨੀ ਹੈ ਨਾ, ਪਰਦੇ ਦੀ ਗੱਲ ਵੀ ਫਲਾਣੇ ਥਾਂ ਤੇ ਜਾਣਾ, ਮਿਲਣਾ, ਬਹਿਣਾ, ਵਰਤਣਾ, ਕੁਝ ਵੀ ਘਰ ਦੀ ਪਰਦੇ ਦੀ ਗੱਲ ਕਰਨੀ ਹੈ, ਤੇ ਉਸ ਵਕਤ ਕਰ ਲਓ ਜਦੋਂ ਤੁਹਾਡੀ ਧੀ ਵੀ ਕੋਲ ਨਾ ਹੋਵੇ ਤੇ ਪੁੱਤ ਵੀ ਕੋਲ ਨਾ ਹੋਵੇ। ਉਹ ਸਲਾਹ ਉਸ ਵਕਤ ਕਰ ਲਓ, ਉਹ ਮਸ਼ਵਰਾ ਉਸ ਵਕਤ ਕਰ ਲਓ। ਪਰਿਵਾਰ ਦੇ ਅੰਦਰ ਬੈਠਿਆਂ ਆਵਾਜ਼ ਮਾਰ ਕੇ ਪਾਸੇ ਕਰਕੇ ਵੀ ਮੈਂ ਪਰਦੇ ਦੀ ਗੱਲ, ਤੇ ਜੇ ਧੀ ਪੁੱਤ ਪਿੱਛੇ ਆਵੇ ਤੇ ਉਹਨੂੰ ਝਿੜਕ ਕੇ ਸਾਡੀ ਪਰਦੇ ਦੀ ਗੱਲ ਏ, ਤੂੰ ਬਹਿ ਉੱਥੇ, ਅਸੀਂ ਆਉਂਦੇ ਹਾਂ। ਇਹ ਬੱਚਿਆਂ ਦੇ ਉੱਤੇ ਬਹੁਤ ਜ਼ਿਆਦਾ ਬੈਡ ਅਸਰ ਪਾਏਗੀ। ਪਰਦਾ ਰੱਖੋ, ਰੱਖਣ ਵਾਲੀਆਂ ਬਹੁਤ ਗੱਲਾਂ ਨੇ, ਕਿਉਂਕਿ ਬੱਚੇ ਅਜੇ ਤਜਰਬੇ ਤੋਂ ਕੱਚੇ ਨੇ, ਪਰ ਉਹ ਇਸ ਢੰਗ ਨਾਲ ਪਰਦਾ ਰੱਖੋ ਵੀ ਬੱਚਿਆਂ ਦੇ ਸਾਹਮਣੇ ਗੱਲ ਨਾ ਜਾਵੇ ਵੀ ਸਾਡੇ ਤੋਂ ਪਰਦਾ ਰੱਖਿਆ ਜਾ ਰਿਹਾ ਹੈ। ਜੇ ਬੱਚਿਆਂ ਦੇ ਮਨ ਦੇ ਅੰਦਰ ਇਹ ਗੱਲ ਬਹਿ ਗਈ ਨਾ ਵੀ ਮਾਂ-ਬਾਪ ਸਾਡੇ ਤੋਂ ਪਰਦਾ ਰੱਖਦੇ ਨੇ, ਤੇ ਬੱਚੇ ਮਾਂ-ਬਾਪ ਤੋਂ ਆਪਣਾ ਪਰਦਾ ਰੱਖਣਾ ਸ਼ੁਰੂ ਕਰ ਦੇਣਗੇ। ਫਿਰ ਤੁਸੀਂ ਕਹੋਗੇ ਸਾਡੇ ਕੋਲ ਬੱਚੇ ਖੁੱਲ੍ਹਦੇ ਨਹੀਂ, ਸਾਡੇ ਕੋਲੋਂ ਪਰਦਾ ਕਿਉਂ? ਤੁਸੀਂ ਪਰਦਾ ਰੱਖਣਾ ਉਹਨਾਂ ਨੂੰ ਸਿਖਾਇਆ, ਤੁਸੀਂ ਪਰਦਾ ਰੱਖਣਾ ਉਹਨਾਂ ਨੂੰ ਇਹ ਵਾਰ-ਵਾਰ ਘਰ ਦੇ ਅੰਦਰ ਇਹ ਪ੍ਰੇਰਨਾ ਦਿੱਤੀ ਵੀ ਇੱਦਾਂ ਪਰਦਾ ਰੱਖੀਦਾ, ਇੱਦਾਂ ਆਵਾਜ਼ ਮਾਰੀਦੀ, ਇੱਦਾਂ ਪਾਸੇ ਜਾ ਗੱਲ ਕਰੀਦੀ। ਤੁਸੀਂ ਸਿਖਾਇਆ, ਬੱਚੇ ਸਿੱਖ ਗਏ ਨੇ, ਉਹ ਵੀ ਪਰਦਾ ਰੱਖਣਾ ਸ਼ੁਰੂ ਕਰ ਗਏ ਨੇ। ਬੱਚਿਆਂ ਨਾਲ ਦੋਸਤਾਂ ਵਾਲਾ ਵਿਹਾਰ ਰੱਖੋ, ਉਹਨਾਂ ਨੂੰ ਚੰਗਾ ਇਨਸਾਨ ਬਣਾਓ, ਚੰਗੀਆਂ ਗੱਲਾਂ ਸਿਖਾਓ। ਇੱਕ ਦੂਜੀ ਗੱਲ, ਹਰ ਵਕਤ ਬੱਚੇ ਨੂੰ ਲੈਸਨ ਦੇਣ ਦੀ ਰੁਚੀ ਪਾਲ ਕੇ ਨਾ ਰੱਖੋ ਵੀ ਜਦੋਂ ਵੀ ਬਹਿਣਾ ਹੈ ਕੋਈ ਨਾ ਕੋਈ ਸ਼ਿਕਸ਼ਾ ਦੀ ਗੱਲ ਹੀ ਕਰਨੀ ਹੈ, ਜਦੋਂ ਵੀ ਬਹਿਣਾ ਹੈ ਕੋਈ ਨਾ ਕੋਈ ਉਹਨੂੰ ਸਿਖਾਉਣ ਦੀ ਕੋਸ਼ਿਸ਼ ਕਰਨੀ, ਬੇਟਾ ਇੱਦਾਂ ਨਹੀਂ, ਬੇਟਾ ਉੱਦਾਂ ਨਹੀਂ। ਅਗਰ ਤੁਸੀਂ ਡੇਲੀ ਦਾ ਰੂਟੀਨ ਬਣਾ ਲਿਆ ਤੇ ਤੁਹਾਡੀਆਂ ਗੱਲਾਂ ਦਾ ਬੱਚੇ ਦੇ ਉੱਤੇ ਅਸਰ ਹੋਣਾ ਘਟ ਜਾਏਗਾ।
ਜਦੋਂ ਕਹਿਣਾ ਹੈ ਨਾ, ਕਿਧਰੇ ਬੱਚੇ ਦਾ ਮੂਡ ਵੇਖੋ, ਬੈਠੇ ਹੋਵੋ, ਹਫਤਾ 10 ਦਿਨ ਪਾ ਕੇ, ਮਹੀਨਾ ਪਾ ਕੇ, ਬੱਚੇ ਨੂੰ ਦੋ ਚਾਰ ਪੰਜ ਗੱਲਾਂ ਇੱਕੋ ਵਾਰ ਕਹਿ ਦਿਓ, ਬੇਟਾ ਆਹ ਗੱਲ ਇੱਦਾਂ ਕਰਨੀ ਹੈ, ਤੂੰ ਇੱਦਾਂ ਚੱਲਣਾ ਹੈ, ਇੱਦਾਂ ਰਹਿਣਾ ਹੈ, ਇੱਦਾਂ ਪੈਸਾ ਕਮਾਉਣਾ ਹੈ, ਇੱਦਾਂ ਵਰਤਣਾ ਹੈ। ਉਹ ਇੱਕ ਵਾਰ ਦੀ ਕਹੀ ਹੋਈ ਗੱਲ ਬੱਚੇ ਦੇ ਉੱਤੇ ਅਸਰ ਰੱਖੇਗੀ। ਜਿਹੜੀ ਤੁਸੀਂ ਰੋਜ਼ ਵਾਰ-ਵਾਰ ਕਹਿਣਾ ਇੱਦਾਂ ਨਹੀਂ ਕਰਨਾ, ਇੱਦਾਂ ਨਹੀਂ ਕਰਨਾ, ਇੱਦਾਂ ਨਹੀਂ ਕਰਨਾ, ਉਹ ਬੱਚਾ ਉਹਨਾਂ ਗੱਲਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੰਦਾ ਹੈ। ਬੱਚੇ ਨੂੰ ਲੱਗਣਾ ਸ਼ੁਰੂ ਹੁੰਦਾ ਹੈ ਵੀ ਇਹਦਾ ਸੁਭਾਅ ਬਣ ਗਿਆ, ਜਦੋਂ ਬਹਿਣਾ ਨਾ ਹੱਸਣਾ, ਨਾ ਖੇਡਣਾ, ਨਾ ਸਮਾਜਿਕ, ਨਾ ਧਾਰਮਿਕ, ਨਾ ਰਾਜਨੀਤਿਕ, ਦੂਜੀ ਤੀਜੀ ਗੱਲ ਕਰਨੀ ਨਹੀਂ, ਇਹਨੇ ਮੈਨੂੰ ਸਿੱਖਿਆ ਦੇਣ ਦੇ ਉੱਤੇ ਜ਼ੋਰ ਦੇਈ ਰੱਖਣਾ। ਉਹ ਬੱਚਾ ਤੁਹਾਡੀ ਸਿੱਖਿਆ ਲੈਣੀ ਬੰਦ ਕਰ ਦੇਗਾ। ਬੱਚੇ ਨੂੰ ਸਮਝਾਓ ਵਿਉਂਤਬੰਦੀ ਦੇ ਨਾਲ, ਤੌਰ ਤਰੀਕੇ ਦੇ ਨਾਲ, ਔਰ ਕਦੇ-ਕਦੇ ਸਮਝਾਓ ਤੇ ਨਿੱਗਰ ਸਮਝਾਓ, ਤਰਦਾ ਤਰਦਾ ਨਾ ਸਮਝਾਓ। ਤੋ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰੋ ਤਾਂ ਕਿ ਬੁਰੇ ਲੋਕਾਂ ਦੀ ਸੰਗਤ ਤੋਂ ਬਚਣ, ਬੁਰੇ ਪ੍ਰਭਾਵ ਤੋਂ ਬਚਣ, ਬੁਰੇ ਬਣਨ ਤੋਂ ਬਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।